ਹੜੈਚਾ ਵਿਖੇ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਪਾਣੀ ਦੀ ਨਿਕਾਸੀ ਦੇ ਮਾਮਲੇ ਦੇ ਸਬੰਧ ਵਿੱਚ ਅੱਜ ਪਿੰਡ ਵਾਸੀਆਂ ਵੱਲੋਂ ਟਰਾਲੀਆਂ ਭਰ ਕੇ ਪੁਲਿਸ ਥਾਣਾ ਦੁਰਾਹਾ ਵਿਖੇ ਭਾਰੀ ਇਕੱਠ ਕੀਤਾ ਗਿਆ, ਜੋ ਕਿ ਨਗਰ ਕੌਂਸਲ ਦੁਰਾਹਾ ਵੱਲੋਂ ਪਿੰਡ ਦੀ ਪੰਚਾਇਤ ਉੱਪਰ ਕੀਤੀ ਗਈ ਕਾਰਵਾਈ ਦੇ ਕਾਰਨ ਦੁਰਾਹਾ ਥਾਣਾ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ ਤਾਂ ਸਾਰੇ ਪਿੰਡ ਵਾਸੀਆਂ ਨੇ ਉੱਥੇ ਭਾਰੀ ਇਕੱਠ ਕਰਕੇ ਪਹੁੰਚ ਕੀਤੀ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਨਗਰ ਕੌਂਸਲ ਦੁਰਾਹਾ ਵੱਲੋਂ ਪਿੰਡ ਵਿੱਚ ਪਾਣੀ ਦੀ ਨਿਕਾਸੀ ਦਾ ਕੋਈ ਠੋਸ ਹੱਲ ਨਹੀਂ ਕੀਤਾ ਗਿਆ, ਜਦੋਂ ਕਿ ਉਸ ਦੇ ਉਲਟ ਪਿੰਡ ਦੀ ਪੰਚਾਇਤ ਦੇ ਵਿਰੁੱਧ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ। ਇਸ ਦੌਰਾਨ DSP ਪਾਇਲ ਦੀਪਕ ਰਾਏ ਨੇ ਦੁਰਾਹਾ ਥਾਣਾ ਵਿਖੇ ਪਹੁੰਚ ਕੇ ਪਿੰਡ ਵਾਸੀਆਂ ਨਾਲ ਹੜੈਚਾ ਪਿੰਡ ਜਾ ਕੇ ਮੌਕਾ ਵੇਖਦੇ ਹੋਏ ਪਿੰਡ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਜਲਦੀ ਇਸ ਮਾਮਲੇ ਵਿੱਚ ਕੋਈ ਠੋਸ ਹੱਲ ਕੀਤਾ ਜਾਵੇਗਾ। ਜਦੋਂ ਇਸ ਮਾਮਲੇ ਬਾਰੇ ਨਗਰ ਕੌਂਸਲ ਦੁਰਾਹਾ ਦੇ ਕਾਰਜ ਸਾਧਕ ਅਫਸਰ ਦੁਰਾਹਾ ਤੋਂ ਇਸ ਮਾਮਲੇ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਮਾਮਲੇ ਬਾਰੇ ਬੜੀ ਬਰੀਕੀ ਨਾਲ ਸਪਸ਼ਟੀਕਰਨ ਦਿੰਦਿਆਂ ਪਿੰਡ ਵਾਸੀਆਂ ਉੱਤੇ ਦੋਸ਼ ਲਗਾਏ ਕਿ ਇਸ ਪਿੰਡ ਵਾਸੀਆਂ ਵੱਲੋਂ ਗਲਤ ਤਰੀਕੇ ਨਾਲ ਦੁਰਾਹਾ ਸ਼ਹਿਰ ਵੱਲ ਪਾਣੀ ਪਾਇਆ ਜਾ ਰਿਹਾ ਹੈ।
ਪਿੰਡ ਹੜੈਚਾਂ ਦੇ ਮਾਮਲੇ 'ਚ ਅੱਜ ਦੁਰਾਹਾ ਥਾਣਾ ਵਿਖੇ ਪਹੁੰਚੇ ਹੋ, ਕੀ ਕਹੋਗੇ ਜੀ?
ਸਾਨੂੰ ਵੀਰੇ ਪਾਣੀ ਖੋਲਿਆ ਸੀ, ਤੁਸੀਂ ਦੇਖ ਕੇ ਆਏ ਹੋ ਮੰਦਿਰ ਦਾ ਹਾਲਾਤ ਕੀ ਸੀ। ਜਨਮ ਅਸ਼ਟਮੀ ਸੀਗੀ, ਪਿੰਡ ਦੇ ਦੇਖ ਲਓ ਕਿੰਨੇ ਬੰਦੇ ਉੱਥੇ ਬਿਮਾਰ ਪਏ ਆ। ਕਮੇਟੀ ਸਾਨੂੰ ਪਾਣੀ ਨਹੀਂ ਖੋਲਣ ਦੇ ਰਹੀ, ਜਦ ਕਿ ਇਹ ਗੌਰਮੈਂਟ ਦਾ ਕੰਮ ਆ, ਗੌਰਮੈਂਟ ਦੇ ਪੈਸੇ ਲੱਗੇ ਹੋਏ ਆ। ਜਿਹੜਾ ਟਰੀਟਮੈਂਟ ਬਣਾਇਆ ਅਟਵਾਲ ਸਾਹਿਬ ਵੇਲੇ ਬਣਿਆ, ਉਹਨਾਂ ਨੇ ਹੀ ਗ੍ਰਾਂਟ ਤੋਂ ਹੀ ਸਾਡੇ ਪਿੰਡ ਦੇ ਪੈਪ ਆਏ ਆ, ਉਸੇ ਗ੍ਰਾਂਟ ਚੋਂ ਦੁਰਾਹੇ ਦੇ ਪੈਪ ਆਏ ਆ। ਇਹ ਹੁਣ ਕਮੇਟੀ ਆਪਦਾ ਹੀ ਅਧਿਕਾਰ ਜਮਾਈ ਜਾਂਦੀ ਆ ਉਹ ਤੇ, ਪਿੰਡ ਵਾਲੇ ਕਿੱਧਰ ਜਾਣ? ਇਹ ਬੰਦ ਕਰੇ ਆਉਂਦੇ ਨੇ, ਪਿੰਡ ਲੌਸਮੈਂਟ ਕਰਕੇ ਖੋਲ੍ਹ ਆਉਂਦਾ। ਅੱਜ ਇਹਨਾਂ ਨੇ ਸਾਡੇ ਤੇ ਰਪਟ ਦੇਤੀ, ਉਹਦੇ ਵਿੱਚ ਅਸੀਂ ਥਾਣੇ ਆਏ ਆ।
ਹੁਣ ਅੰਦਰ ਜਾ ਕੇ ਆਏ ਹੋ, ਕੀ ਮਾਮਲਾ ਹੋਇਆ ਜੀ?
ਅਸੀਂ ਹੁਣ ਪ੍ਰਧਾਨ ਸਾਹਿਬ ਨੂੰ ਸੱਦਿਆ, ਈਓ ਨੂੰ ਸੱਦਿਆ ਵੀ ਆ ਕੇ ਸਾਡੇ ਨਾਲ ਗੱਲ ਕਰੋ।
ਮਾਮਲਾ ਵੀਰੇ ਇਦਾਂ, ਗਲਾਡਾ ਨੇ ਸਾਡਾ ਸੀਵਰੇਜ ਪਵਾਇਆ ਸੀਗਾ ਦੁਰਾਹੇ ਨੂੰ। ਜਦ ਸੀਵਰੇਜ ਪਵਾਇਆ ਸੀ, ਦੁਰਾਹੇ ਟਰੀਟਮੈਂਟ ਪਲਾਂਟ ਨੂੰ ਪਾਣੀ ਜਾਂਦਾ ਸੀਗਾ। ਉਹ ਪਾਣੀ ਨੂੰ ਦੁਰਾਹਾ ਨਗਰ ਕੌਂਸਲ ਨੇ 5-7 ਸਾਲ ਬਾਅਦ ਬੰਦ ਕਰਤਾ। ਜਾਂ ਪਾਣੀ ਬੰਦ ਕਰਤਾ, ਉਦੋਂ ਬਾਅਦ ਸਾਡੇ ਘਰਾਂ 'ਚ ਪਾਣੀ ਵੜ ਰਿਹਾ। 1.5 ਸਾਲ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ। MLA ਸਾਹਿਬ, ਸਾਰੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਅਸੀਂ ਮਿਲ ਚੁੱਕੇ ਆ, ਸਾਰਿਆਂ ਨੂੰ ਕਹਿ ਚੁੱਕੇ ਆ ਵੀ ਸਾਡਾ ਹੱਲ ਕੀਤਾ ਹੈ। ਕਿਸੇ ਨੇ ਸਾਡਾ ਕੋਈ ਵੀ ਹੱਲ ਨਹੀਂ ਕੀਤਾ, ਨਾ ਕਿਸੇ ਨੇ ਸਾਡੀ ਸੁਣੀ। ਸ਼ਿਵਲਿੰਗ ਪਾਣੀ ਦੇ ਵਿੱਚ ਬਿਲਕੁਲ ਪੂਰਾ ਡੁੱਬ ਜਾਂਦਾ, ਗੰਦਾ ਤੋਂ ਗੰਦਾ ਸਾਰਾ ਅੰਦਰ ਗੰਦ ਮੰਦ ਮੰਦਰ ਦੇ ਅੰਦਰ। ਆਸਥਾ, ਸਾਉਣ ਦਾ ਮਹੀਨੇ 'ਚ ਲੋਕਾਂ ਨੇ ਮੱਥਾ ਨਹੀਂ ਟੇਕ ਸਕੇ, ਜਿਹਨਾਂ ਦੀ ਆਸਥਾ ਉਹਦੇ ਉੱਤੇ। ਸਾਰੇ ਗੁਰੂ ਘਰਾਂ ਦੇ ਮੂਹਰੇ ਪਾਣੀ ਆ ਜਾਂਦਾ, ਉੱਥੇ ਪੈਰ ਸੰਗਤ ਦੇ ਥੱਲੇ ਲਿਬੜਦੇ ਨੇ, ਅੰਦਰ ਉਵੇਂ ਪੈਰਾਂ ਨੂੰ ਲੈ ਕੇ ਜਾਂਦੇ ਨੇ। ਅਸੀਂ ਉਹ ਟਰੀਟਮੈਂਟ ਪਲਾਂਟ ਨੂੰ ਜਿਹੜਾ ਇਹਨਾਂ ਨੇ ਬੰਦ ਕੀਤਾ ਸੀ ਦੁਰਾਹਾ ਨਗਰ ਕੌਂਸਲ ਨੇ, ਅਸੀਂ ਉਹਨੂੰ ਖੋਲ ਦਿੱਤਾ। ਸਾਰੇ ਪਿੰਡ ਨੇ ਰਲ ਕੇ ਉਹਨੂੰ ਖੋਲ੍ਹਿਆ, ਇਹਨਾਂ ਨੇ ਫੇਰ ਬੰਦ ਕਰ ਦਿੱਤਾ, ਅਸੀਂ ਫੇਰ ਖੋਲ੍ਹਤਾ। ਹੁਣ ਇਹ ਮਸਲਾ ਆਇਆ ਸਾਡੀ ਪੰਚਾਇਤ ਤੇ, ਉਹਨਾਂ ਨੇ ਰਿਪੋਰਟ ਦੇ ਦਿੱਤੀ ਥਾਣੇ 'ਚ। ਅੱਜ ਇਸੇ ਸੰਬੰਧ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ। ਅਸੀਂ ਉੱਥੇ ਪਾਣੀ ਪਾਉਣਾ ਹੀ ਪਾਉਣਾ, ਕਿਉਂਕਿ ਅਸੀਂ ਓਵਰਫਲੋ ਪਾਣੀ ਕੱਢਦੇ ਹਾਂ, ਨਾ ਕਿ ਅਸੀਂ ਟੋਬੇ ਦਾ ਸਾਰਾ ਪਾਣੀ ਕੱਢਦੇ ਹਾਂ। ਜਦ ਸਾਡਾ 50 ਲੱਖ ਰੁਪਈਆ ਲਾ ਕੇ ਟਰੀਟਮੈਂਟ ਪਲਾਂਟ 'ਚ ਪਾਣੀ ਪਵਾਇਆ ਗਿਆ, ਤਾਂ ਸਾਨੂੰ ਪਾਣੀ ਕੱਢਣ ਦਾ ਪੂਰਾ ਤੇ ਪੂਰਾ ਹੱਕ ਆ।
ਹੁਣ ਤੁਹਾਨੂੰ ਥਾਣੇ ਬੁਲਾਇਆ ਗਿਆ ਕਿ ਤੁਸੀਂ ਆਪ ਆਏ ਹੋ ਜੀ?
ਥਾਣੇ ਸਾਨੂੰ ਬੁਲਾਇਆ ਗਿਆ, ਸਾਡੀ ਪੰਚਾਇਤ ਨੂੰ ਬੁਲਾਇਆ ਗਿਆ, ਜਾਂ ਪੰਜ ਸੱਤ ਬੰਦਿਆਂ ਨੂੰ ਸਾਡਿਆਂ ਨੂੰ ਬੁਲਾਉਂਦੇ ਨੇ, ਪ੍ਰੈਸ਼ਰਾਈਜ਼ ਕਰਦੇ ਨੇ। ਇਸੇ ਕਰਕੇ ਸਾਨੂੰ ਪਿੰਡ ਦਾ ਇਕੱਠ ਕਰਨਾ ਪਿਆ ਇੱਥੇ, ਨਹੀਂ ਸਾਨੂੰ ਕੋਈ ਪਿੰਡ ਦਾ ਇਕੱਠ ਕਰਨ ਦੀ ਲੋੜ ਨਹੀਂ ਸੀਗੀ। ਤਾਂ ਅਸੀਂ ਸੱਤ ਬੰਦਿਆਂ ਨੂੰ
ਵਿਸਕੀ ਜੇ ਤੁਹਾਡਾ ਹੱਲ ਨਹੀਂ ਹੁੰਦਾ, ਕੀ ਫਿਰ ਕਰੋਗੇ ਅੱਗੇ?
ਫਿਰ ਅਸੀਂ ਧਰਨੇ ਵੀ ਦੇਵਾਂਗੇ, ਮੁਜ਼ਾਹਰੇ ਵੀ ਕਰਾਂਗੇ, ਅਸੀਂ ਮਰਨ ਮਰਾਉਣ ਤੱਕ ਜਾਵਾਂਗੇ।
ਸਾਡਾ ਜੀ ਪਿੰਡ ਦੇ ਪਾਣੀ ਦਾ ਟੋਬੇ ਦਾ ਪਾਣੀ ਆ ਸਾਡਾ, ਉਹ ਪਾਣੀ ਅਟਵਾਲ ਸਾਹਿਬ ਜਦੋਂ MLA ਸੀਗੇ, ਮੈਂ ਨਾਲ ਹੁੰਦੀ ਸੀ ਉਹਨਾਂ ਦੇ, 28 ਲੱਖ ਰੁਪਈਆ ਉਹਨਾਂ ਨੇ ਟਰੀਟਮੈਂਟ ਲਈ ਦਿੱਤਾ ਸੀ ਪਾਈਪਾਂ ਪਾਉਣ ਨੂੰ। ਜਿਹੜਾ ਇਹ ਪਲਾਂਟ ਬਣਿਆ ਉਹ ਹੜੈਚਾ ਪਿੰਡ ਤੇ ਦੋਰਾਹਾ ਦਾ ਸਾਂਝਾ। ਇਹ ਗਲਾਡਾ ਵਾਲਿਆਂ ਨੇ ਬਣਾਇਆ। ਉਦੋਂ ਸਾਡੀ ਗਲਾਡਾ ਵਾਲਿਆਂ ਨਾਲ ਵੀ ਮੀਟਿੰਗ ਹੁੰਦੀ ਸੀ। ਇਹ ਦੋਰਾਹਾ ਤੇ ਇਹਨਾਂ ਦਾ ਸਾਂਝਾ ਇਹ, ਜਦੋਂ ਕਿ ਹੁਣ ਦੋਰਾਹੇ ਵਾਲੇ ਉੱਥੇ ਪਾਣੀ ਪੈਣ ਨਹੀਂ ਦਿੰਦੇ। ਜਿਹੜਾ ਪਾਣੀ ਆ ਉਹ ਹੜੈਚਾ ਦਾ ਵੀ ਪੈਣਾ ਚਾਹੀਦਾ, ਦੋਰਾਹੇ ਦਾ ਵੀ ਪੈਣਾ ਚਾਹੀਦਾ। ਦੋਰਾਹੇ ਨਾਲੋਂ ਪਹਿਲਾਂ ਪਾਣੀ ਉੱਥੇ ਹੜੈਚਾ ਦਾ ਪੈਂਦਾ ਹੁੰਦਾ ਸੀ, ਦੋਰਾਹੇ ਵਾਲਿਆਂ ਦਾ ਬਾਅਦ ਚ ਪਾਣੀ ਪੈਣ ਲੱਗਿਆ। ਇਹ ਅੱਜ ਜਿਹੜਾ ਇਕੱਠ ਹੈ ਟੋਬੇ ਦੇ ਮਸਲੇ ਦਾ ਇਕੱਠ ਆ। ਉੱਥੇ ਜਿਹੜੇ ਘਰ ਨੇ, ਜੇ ਤੁਸੀਂ ਜਾ ਕੇ ਦੇਖੋ, ਇੰਨੇ ਕੁ ਉਹ ਡੁੱਬੇ ਪਏ ਨੇ, ਮਤਲਬ ਗੋਡੇ ਗੋਡੇ ਪਾਣੀ ਆ। ਤੁਸੀਂ ਪਹਿਲਾਂ ਜਾ ਕੇ ਕਵਰੇਜ ਕਰਕੇ ਵੀ ਆਏ ਹੋ।
ਹਾਂਜੀ ਹਾਂਜੀ
ਧਾਰਮਿਕ ਸਥਾਨ ਆ ਮੰਦਿਰ ਜਿਹੜਾ, ਉਹ ਬਿਲਕੁਲ ਪਾਣੀ ਦੇ ਵਿੱਚ ਡੁੱਬਿਆ ਪਿਆ। ਤੁਸੀਂ ਦੇਖੋ ਵੀ ਇੱਕ ਪਿੰਡ ਦਾ ਧਾਰਮਿਕ ਸਥਾਨ ਪਾਣੀ ਦੇ ਵਿੱਚ ਡੁੱਬਿਆ ਪਿਆ, ਪ੍ਰਸ਼ਾਸਨ ਅੱਖਾਂ ਬੰਦ ਕਰੀ ਬੈਠਾ।
ਬਿਲਕੁਲ ਬਿਲਕੁਲ ਜੀ।
ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਇੱਕ ਇੰਨਾ ਵਧੀਆ ਪਿੰਡ ਹੋਵੇ, ਪਿੰਡ ਦੇ ਵਿੱਚ ਸਾਰੇ ਮੋਤਬਰ ਨੇ ਉੱਥੇ, ਤੇ ਪਿੰਡ ਸਾਡਾ ਦੋ ਚਾਰ ਬੰਦਿਆਂ ਦੇ ਨਾਲ ਮਸ਼ਹੂਰ ਵੀ ਆ, ਇੰਨਾ ਵਧੀਆ ਮਸ਼ਹੂਰ ਪਿੰਡ ਹੋਵੇ ਜਿਹੜਾ ਕਿ ਅੱਜ ਪਾਣੀ ਵਿੱਚ ਤਰਿਆ ਫਿਰਦਾ। ਸ਼ਰਮ ਚਾਹੀਦੀ ਆ ਪ੍ਰਸ਼ਾਸਨ ਨੂੰ ਕੁਛ ਥੋੜੀ ਬਹੁਤੀ।
ਸਾਡਾ ਪਿੰਡ ਦਾ ਪਾਣੀ ਨਿਕਲਦਾ, ਉਹ ਕੱਢਣ ਨਹੀਂ ਦਿੰਦੇ ਸਾਨੂੰ ਪਾਣੀ ਜਮ੍ਹਾਂ ਹੀ। ਉਹਨਾਂ ਨੇ ਸਾਡੇ ਤੇ ਰਿਪੋਰਟ ਦਿੱਤੀ ਆ, ਉਹਨਾਂ ਨੂੰ ਇੱਥੇ ਪਹੁੰਚਣਾ ਚਾਹੀਦਾ। ਜੇ ਉਹ ਸਾਡਾ ਪਾਣੀ ਨਹੀਂ ਪੈਣ ਦੇਣਗੇ ਤਾਂ ਅਸੀਂ ਉਹਨਾਂ ਦਾ ਵੀ ਨਹੀਂ ਪੈਣ ਦੇਣਾ ਹੈਗਾ।
ਸਾਰਾ ਪਿੰਡ ਇਕੱਠਾ ਹੋ ਗਿਆ।
ਸਾਡੀ ਇਹੀ ਮੰਗ ਆ ਉਹਨਾਂ ਦਾ। ਪਿੰਡ ਦਾ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੈ ਜਿਹੜੇ ਲੋਕ ਉੱਥੇ ਰਹਿੰਦੇ ਨੇ। ਹਾਂਜੀ, ਮੰਦਿਰ 'ਚ ਇੰਨਾ ਪਾਣੀ ਵੜਿਆ ਹੋਇਆ, ਬੁਰਾ ਹਾਲ ਹੈ ਜਿੰਨਾ ਕਹਿ ਦੋ ਨਾ, ਬਹੁਤ ਜ਼ਿਆਦਾ ਆ।
ਦੇਖੋ ਜੀ ਕੱਲ, ਹਾਂਜੀ, ਇਹ ਪਾਣੀ ਦਾ ਮਾਮਲਾ ਜੀ ਸਭ ਤੋਂ ਵੱਡਾ ਬੇਅਦਬੀ ਦਾ ਮਾਮਲਾ। ਕਦੇ ਇੱਕ ਵਾਰੀ ਬੇਅਦਬੀ ਹੁੰਦੀ ਆ ਕਿਸੇ ਦੇ, ਦੋ ਵਾਰੀ ਹੁੰਦੀ ਆ, ਸਾਡੇ ਲਗਾਤਾਰ 3 ਸਾਲ ਹੋ ਗਏ ਬੇਅਦਬੀ ਹੋ ਰਹੀ ਆ। ਸਾਰੇ ਸੁੱਤੇ ਪਏ ਨੇ, ਕੋਈ ਨਹੀਂ ਸਾਡਾ ਦੇਖ ਰਿਹਾ। ਦੇਖੋ ਪਾਣੀ ਦੇ ਵਿੱਚ ਸ਼ਿਵਲਿੰਗ, ਤੁਸੀਂ ਪਹਿਲਾਂ ਵੀ ਕਵਰੇਜ ਕਰਕੇ ਆਏ ਹੋ, ਪਾਣੀ ਦੇ ਵਿੱਚ ਪੂਰਾ ਸ਼ਿਵਲਿੰਗ ਇਸ ਟਾਈਮ ਡੁੱਬਿਆ ਆ। ਕੱਲ ਐਡਾ ਸਾਲ ਦਾ ਤਿਉਹਾਰ ਸੀ, ਸਾਰੇ ਮੰਦਰ ਝਿਲਮਿਲ ਝਿਲਮਿਲ ਕਰਦੇ ਸੀ, ਸਾਡੇ ਮੰਦਰ ਦੇ ਵਿੱਚ ਇੱਕ ਦੀਵਾ ਵੀ ਨਹੀਂ ਸੀ ਜਗ ਰਿਹਾ। ਕੀ ਇਹ ਮੰਦਰ ਪਿੰਡ ਦਾ ਨਹੀਂ ਹੈਗਾ ਜਾਂ ਸਾਰੇ ਉਹਦਾ ਨਹੀਂ ਹੈਗਾ? ਮੰਦਰ ਸਭ ਦਾ ਹੀ ਸਾਂਝਾ ਹੁੰਦਾ ਵਾ। ਮੰਦਰ ਦੀ ਇੰਨੀ ਬੇਅਦਬੀ ਹੋ ਰਹੀ ਆ, ਸ਼ਰੇਆਮ ਹੋ ਰਹੀ ਆ, ਇਹਦੇ ਬਾਰੇ ਕੋਈ ਹੱਲ ਕੀਤਾ ਜਾਵੇ। ਬਾਕੀ ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡਾ ਪਿੰਡ ਸਾਡੇ ਨਾਲ ਸਾਰਾ ਖੜਾ ਵਾ, ਸਾਰੇ ਸਾਡੇ ਭੈਣ ਭਾਈ ਸਾਡੇ ਨਾਲ ਸਪੋਰਟ ਕਰਦੇ ਨੇ। ਕੋਈ ਇੱਥੇ ਹਿੰਦੂ ਮੁਸਲਮ ਸਿੱਖ ਦਾ ਮਾਮਲਾ ਨਹੀਂ, ਸਾਰੇ ਪਿੰਡ ਦਾ ਮਾਮਲਾ, ਇਨਸਾਨਾਂ ਦਾ ਮਾਮਲਾ।
ਮਾਮਲਾ ਇਹ ਹੈ ਜੀ, सबसे बड़ा ਸਾਡਾ ਮੰਦਰ का हल है। ਟੋਬੇ का ਪਾਣੀ ਗੰਦਾ ਸਾਡੇ ਮੰਦਰ में ਵੜਦਾ ਹੈ, ਟੋਬੇ का ਕੋਈ ਪ੍ਰਸ਼ਾਸਨ ਹੱਲ ਨਹੀਂ ਕਰਦਾ। ਉਹਦੇ ਬਾਅਦ ਕੱਲ ਦੇਖ ਲਓ, ਜਨਮ ਅਸ਼ਟਮੀ ਥੀ, ਸਾਰੇ ਪਿੰਡਾਂ ਮੈਂ ਜਨਮ ਅਸ਼ਟਮੀ ਮਨਾਈ ਗਈ, ਸਾਰੇ ਸ਼ਹਿਰਾਂ में ਜਨਮ ਅਸ਼ਟਮੀ। ਅਸੀਂ ਆਪਣੇ ਘਰ में ਹੀ ਚਿਰਾਗ ਜਲਾ ਜਲਾ ਕੇ ਆਪਣਾ ਉਹ ਕਰਾ, ਜੋ ਵੀ ਕਰਾ, लेकिन मंदिर में कोई दीवा तक नहीं जला। ਇੰਨਾ ਇੰਨਾ ਗੰਦ ਕੀ ਡਾਈਪਰ ਤੱਕ ਮੰਦਰ में ਤੁਰੇ ਪਏ ਆ। ਪ੍ਰਸ਼ਾਸਨ ਉਹ ਸੇਵਾ ਕਰਦਾ ਹੈ, ਪ੍ਰਧਾਨ ਪੱਪੂ ਤੋਂ ਉੱਥੇ ਸੇਵਾ ਕਰਦਾ, ਇਤਨੀ ਉਹ ਕਰਦਾ ਹੈ, ਉਹਨੂੰ ਮੰਦਰ का ਹੱਲ ਕਰਨਾ ਚਾਹੀਦਾ। ਉਹ ਵੀ ਸ਼ਿਵ ਜੀ का ਮੰਦਰ ਹੈ। यहाँ ਜਿਹੜਾ ਮੰਦਰ ਹੈ, ਇਹ ਵੀ ਢਾਂਚਾ ਕੀ ਜਗ੍ਹਾ ਹੈ, ਫਿਰ यहाँ ਵੀ ਬੰਦ ਕਰ ਦੋ ਸਾਰੇ। ਉਹਦੇ ਬਾਅਦ ਕਹਿੰਦੇ ਪੰਚਾਇਤ 'ਤੇ ਕੇਸ ਕਰਨਾ। ਬਈ ਪੰਚਾਇਤ ਸਾਡੀ ਕੱਲੀ ਆਵੇਗੀ ਤਾਂ ਉਹਨੂੰ ਕੁਝ ਵੀ ਕਰ ਸਕਦੀ ਹੈ ਪ੍ਰਸ਼ਾਸਨ। ਅਸੀਂ ਸਾਰਾ ਪਿੰਡ ਨਾਲ ਹੈ ਪੰਚਾਇਤ ਕੇ। ਸਾਡੀ ਪੰਚਾਇਤ ਨੂੰ ਆਂਚ ਨਹੀਂ ਆਣੀ ਚਾਹੀਦੀ, ਨਾ ਹਮਾਰੇ ਪਿੰਡ ਦੇ ਬੰਦੇ ਨੂੰ ਆਂਚ ਆਣੀ ਚਾਹੀਦੀ। ਇਸ ਲਈ ਹੱਲ ਕਰੋ ਪਾਣੀ का, ਜੋ ਵੀ ਮਰਜ਼ੀ ਹੱਲ ਕਰੋ, ਨਹੀਂ ਅਸੀਂ ਧਰਨੇ ਦੇਵਾਂਗੇ ਹਾਈਵੇ 'ਤੇ।
ਪਿੰਡ ਹੜੈਚਾਂ ਦੇ ਅੱਜ ਮਾਮਲੇ 'ਚ ਸਾਰਾ ਪਿੰਡ, ਕਰੀਬ ਕਰੀਬ ਸਾਰਾ ਪਿੰਡ ਥਾਣਾ ਦੋਰਾਹਾ ਵਿਖੇ ਪਹੁੰਚਿਆ ਸੀ। ਉਸ ਸੰਬੰਧੀ ਆਪਾਂ ਰਾਮ ਪ੍ਰਕਾਸ਼ ਪੱਪੂ ਜੀ ਨਾਲ ਗੱਲਬਾਤ ਕਰਦੇ ਹਾਂ। ਪੱਪੂ ਜੀ, ਪਿੰਡ ਥਾਣੇ ਵਿਖੇ ਆਇਆ ਸੀ ਤੇ DSP ਸਾਹਿਬ ਵੀ ਮੌਕਾ ਦੇ ਕੇ ਆਏ ਨੇ ਪਿੰਡ, ਕੀ ਕਹੋਗੇ ਇਸ ਬਾਰੇ?
ਮੈਂ ਇਹ ਗੱਲ ਕਹੂੰਗਾ ਜੀ, ਕਾਫੀ ਸਮੇਂ ਪਿਛਲੇ ਸਮੇਂ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡੇ ਪਿੰਡ ਦੇ ਵਿੱਚ ਜਿਹੜੇ ਟੋਭੇ ਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਸੀ, ਉਹਦਾ ਬਹੁਤ ਮਾੜਾ ਹਾਲ ਹੋਇਆ ਹੋਇਆ। ਇਸ ਤੋਂ ਪਹਿਲਾਂ ਅਕਾਲੀ ਦਲ ਦੀ ਵੀ ਸਰਕਾਰ ਰਹੀ, ਕਾਂਗਰਸ ਦੀ ਵੀ ਸਰਕਾਰ ਰਹੀ ਆ। ਜਿਹੜਾ ਸੀਵਰੇਜ ਗਲਾਡਾ ਨੇ ਪਾਇਆ ਸੀ, ਦੋਰਾਹੇ ਸ਼ਹਿਰ ਦਾ ਵੀ ਪਾਇਆ ਸੀ, ਪਿੰਡ ਹੜੈਚਾਂ ਦਾ ਵੀ ਪਾਇਆ ਸੀ। ਜਿਹੜਾ ਟਰੀਟਮੈਂਟ ਹੜੈਚਾਂ ਪਿੰਡ ਦੀ ਜੂਹ 'ਚ ਲੱਗਿਆ ਹੋਇਆ, ਉਸ ਸਮੇਂ ਅਟਵਾਲ ਸਾਹਿਬ ਸਾਡੇ ਸਪੀਕਰ ਸਾਹਿਬ ਸੀਗੇ, ਉਹਨਾਂ ਨੂੰ ਨਗਰ ਦੇ ਸਾਡੀ ਪੰਚਾਇਤ ਨੇ, ਸਰ ਗੁਰਮੀਤ ਸਿੰਘ ਸਰਪੰਚ ਸੀਗੇ, ਬੇਨਤੀ ਕੀਤੀ ਸੀ। ਉਹਨਾਂ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਪੰਚਾਇਤ ਦੀ, ਸਾਡੇ ਨਗਰ ਦੀ ਜਿਹੜੀ ਮੰਗ ਸੀ, ਉਹਨਾਂ ਨੇ ਸੀਵਰੇਜ ਦੇ ਜਿਹੜਾ ਸਾਡੇ ਪਿੰਡ ਦਾ ਪਵਾ ਕੇ ਅਤੇ ਟਰੀਟਮੈਂਟ ਪਲਾਂਟ ਦੇ ਨਾਲ ਜੋੜਿਆ ਸੀ। ਉਸ ਤੋਂ ਲਗਾਤਾਰ ਸਾਡੇ ਜਿਹੜਾ ਪਿੰਡ ਦਾ ਪਾਣੀ ਦਾ ਓਵਰਫਲੋ ਦਾ ਪਾਣੀ ਸੀ, ਉਹ ਟਰੀਟਮੈਂਟ ਪਲਾਂਟ ਦੇ ਰਾਹੀਂ ਟਰੀਟ ਹੋ ਕੇ ਸਾਡੇ ਪਿੰਡ ਦੇ ਹੀ ਜ਼ਿਮੀਂਦਾਰ ਨੇ ਜਿਹੜੇ ਉਹ ਖੇਤਾਂ ਨੂੰ ਲੈ ਰਹੇ ਸੀ। ਪਰ ਹੁਣ ਪਿਛਲੇ ਸਮੇਂ ਤੋਂ ਜਦ ਤੋਂ ਸਰਕਾਰ ਆਈ ਆ, ਸਾਡੇ ਪਿੰਡ ਦੇ ਵਿੱਚ ਇੱਦਾਂ ਦੇ ਹਾਲਤ ਮਾੜੇ ਹੋ ਗਏ ਨੇ। ਸਾਡੇ ਪਿੰਡ ਦੇ ਘਰਾਂ ਦੇ ਵਿੱਚ 2-2, 2.5-2.5 ਫੁੱਟ, 3-3 ਫੁੱਟ ਗੰਦਾ ਪਾਣੀ ਵੜਿਆ ਫਿਰਦਾ। ਸਾਡੇ ਪਿੰਡ ਦੇ ਵਿੱਚ ਇੱਕ ਪੁਰਾਤਨ ਮੰਦਰ ਆ, ਸ਼ਿਵ ਮੰਦਰ, ਜਿਹਦੇ ਵਿੱਚ ਸਾਡੇ ਸਾਰੇ ਨਗਰ ਨਿਵਾਸੀਆਂ ਦੀ ਬਹੁਤ ਆਸਥਾ। ਮੰਦਰ ਦੇ ਵਿੱਚ ਬਹੁਤ ਗੰਦਾ ਪਾਣੀ ਜਿਹੜਾ ਸੀਵਰੇਜ ਦਾ ਵੜਿਆ ਫਿਰਦਾ, ਇੱਥੋਂ ਤੱਕ ਕਿ ਸ਼ਿਵਲਿੰਗ ਤੱਕ ਵੀ ਪਾਣੀ ਉਹ ਪਹੁੰਚਿਆ ਹੋਇਆ, ਸ਼ਿਵਲਿੰਗ ਵੀ ਪਾਣੀ ਦੇ ਵਿੱਚ ਡੁੱਬਿਆ ਪਿਆ ਸੀ, ਜਿਹਨੂੰ ਦੇਖ ਕੇ ਸਾਡਾ ਜਿਹੜਾ ਹਿਰਦੇ ਨੇ ਵਲੂੰਧਰੇ ਗਏ ਨੇ। ਕੱਲ੍ਹ ਜਨਮ ਅਸ਼ਟਮੀ ਦਾ ਦਿਨ ਸੀ, ਉਹ ਸੀਵਰੇਜ ਦੇ ਕਾਰਨ ਪਿੰਡ ਵਾਸੀ ਜਨਮ ਅਸ਼ਟਮੀ ਦਾ ਜਿਹੜਾ ਦਿਹਾੜਾ ਸੀ ਉਹ ਵੀ ਨਹੀਂ ਮਨਾ ਸਕੇ। ਪਿੰਡ ਮੰਦਰ ਦੇ ਵਿੱਚ ਕੋਈ ਪੂਜਾ ਨਹੀਂ ਹੋ ਸਕੀ, ਜਿਸ ਦੇ ਨਾਲ ਪਿੰਡ 'ਚ ਰੋਸ ਜਾਗ ਗਿਆ। ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਜਦੋਂ ਕਿ ਮਤਲਬ ਇਹ ਪਾਣੀ ਜ਼ਿਆਦਾ ਹੋਇਆ, ਜਿਹੜਾ ਕਮੇਟੀ ਵਾਲਿਆਂ ਨੇ, ਮਿਊਨਿਸਪਲ ਕਮੇਟੀ ਦੋਰਾਹੇ ਨੇ ਨਜਾਇਜ਼ ਤੌਰ 'ਤੇ ਧੱਕੇ ਨਾਲ ਹੌਦੀ ਬੰਦ ਕਰੀ ਸੀ, ਪਿੰਡ ਵਾਲਿਆਂ ਨੇ ਖੋਲ੍ਹੀ ਅਤੇ ਇਹ ਕਮੇਟੀ ਵਾਲੇ ਫਿਰ ਬੰਦ ਕਰਨ ਗਏ। ਉਹਦੇ ਨਾਲ ਸਾਡੇ ਜਿਹੜੀ ਦਰਖਾਸਤ ਸੀ ਕੋਈ ਇਹਨਾਂ ਨੇ ਦਿੱਤੀ ਥਾਣੇ ਦੇ ਵਿੱਚ, ਉਦੋਂ ਤੋਂ ਸਾਰਾ ਪਿੰਡ ਇਕੱਠਾ ਹੋ ਕੇ ਹਰ ਘਰ ਦਾ ਬੰਦਾ ਗਿਆ। DSP ਸਾਹਿਬ ਪਾਇਲ ਨੇ ਪਿੰਡ ਦੇ ਵਿੱਚ ਮੌਕਾ ਦੇਖਿਆ। ਮੌਕੇ 'ਤੇ ਜਾ ਕੇ ਉਹਨਾਂ ਨੇ ਦੇਖਿਆ ਵੀ ਕਿੱਦਾਂ ਮੰਦਰ ਦਾ ਸਾਡੇ ਦਾ ਕੀ ਹਾਲ ਆ, ਜਿਹੜੇ ਪਿੰਡ ਲੋਕਾਂ ਦੇ ਘਰ ਨੇ, ਘਰਾਂ 'ਚ ਕਿੱਦਾਂ ਪਾਣੀ ਵੜਿਆ ਹੋਇਆ। ਉਹਨਾਂ ਨੇ ਮੌਕੇ 'ਤੇ ਦੇਖਿਆ। ਮੌਕੇ 'ਤੇ ਦੇਖ ਕੇ ਉਹਨਾਂ ਨੇ ਸੀਨੀਅਰ ਅਫਸਰਾਂ ਨੂੰ, SSP ਸਾਹਿਬ ਨੂੰ, IAS ਅਫਸਰ ਹੋਰ ਜਿਹੜੇ ਵੀ ਉਹਨਾਂ ਦੇ ਲਿੰਕ 'ਚ ਨੇ, ਉਹਨਾਂ ਨੂੰ ਦੱਸਿਆ। SDM ਸਾਹਿਬ ਨੂੰ ਮੌਕੇ ਦੇ ਹਾਲਾਤਾਂ ਬਾਰੇ ਦੱਸਿਆ ਵੀ ਪਿੰਡ ਵਾਕਈ ਬਹੁਤ ਦੁਖੀ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਵੀ ਜਿਹੜਾ ਤੁਹਾਡੇ ਪਿੰਡ ਨਾਲ ਕਿਸੇ ਕਿਸਮ ਦਾ ਧੱਕਾ ਨਹੀਂ ਹੋਊਗਾ, ਜਿਹੜਾ ਪਾਣੀ ਦਾ ਯੋਗ ਆਪਾਂ ਪ੍ਰਬੰਧ ਕਰਦੇ ਹਾਂ ਨਿਕਾਸੀ ਦਾ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈਗਾ।
ਈਓ ਸਾਹਿਬ, ਕਮੇਟੀ ਦਫ਼ਤਰ ਵਾਲਿਆਂ ਨੇ ਸ਼ਿਕਾਇਤ ਦਰਜ ਕਰਾਈ ਸੀ ਹੜੈਚਾ ਪਿੰਡ ਵਾਲਿਆਂ ਦੀ। ਅੱਜ ਉਹ ਪਿੰਡ ਇਕੱਠਾ ਹੋ ਕੇ ਥਾਣੇ ਆਇਆ ਸੀ ਤੇ ਉਹ ਕਹਿੰਦੇ ਵੀ ਜੋ ਮਰਜ਼ੀ ਹੋ ਜਾਵੇ, ਅਸੀਂ ਪਾਣੀ ਨਹੀਂ ਆਪਣਾ ਉਹ ਕਰਨ ਦੇਣਾ। ਮਤਲਬ ਪਿੰਡ 'ਚ ਗੁਰਦੁਆਰਾ ਸਾਹਿਬ 'ਚ ਵੜਿਆ ਹੋਇਆ ਪਾਣੀ, ਕਹਿੰਦੇ ਮੰਦਰ 'ਚ ਵੜਿਆ। ਉਹਦੇ ਬਾਰੇ ਸਰ ਕੀ ਕਹੋਗੇ?
ਇਸ ਤਰ੍ਹਾਂ ਹੈ, ਤੁਸੀਂ ਸਿਟੀ ਦੀ ਵੀ ਕਵਰੇਜ ਕਰਦੇ ਹੋ, ਸ਼ਹਿਰ ਵੀ ਸਾਡਾ ਜਿਹੜਾ ਹੈਗਾ ਉਹ ਵੀ ਪਾਣੀ ਦੇ ਵਿੱਚ ਕਾਫੀ ਡਰੈਂਚ ਹੋਇਆ ਹੋਇਆ ਹੈ। ਸ਼ਹਿਰ ਦੇ ਵਿੱਚ ਵੀ ਬਹੁਤ ਸਮੱਸਿਆ ਹੈ, ਸਾਡੇ ਸ਼ਹਿਰ ਦੇ ਨਿਵਾਸੀਆਂ ਨੂੰ ਵੀ ਬਹੁਤ ਸਮੱਸਿਆ ਹੈ। ਬੇਸਿਕਲੀ ਤੁਹਾਨੂੰ ਥੋੜ੍ਹਾ ਜਿਹਾ ਇਹਦੀ ਬੈਕਗਰਾਊਂਡ ਸਮਝਾਉਣੀ ਬਹੁਤ ਜ਼ਰੂਰੀ ਹੈ। ਉਹ ਇਹ ਹੈ ਵੀ ਸੰਨ 2015 'ਚ ਜਦੋਂ ਇਹ STP setup ਕੀਤਾ ਗਿਆ ਸੀ ਗਲਾਡਾ ਵੱਲੋਂ, ਉਸ ਟਾਈਮ ਦੇ ਉੱਪਰ ਇਹਦੇ ਵਿੱਚ ਕਿਤੇ ਇਹਨਾਂ ਨੂੰ ਪ੍ਰੋਵੀਜ਼ਨ ਦਿੱਤੀ ਗਈ ਸੀਗੀ ਵੀ ਇਹ ਜੇ ਸਾਡੇ ਨਾਲ ਫੰਡਸ ਸ਼ੇਅਰ ਕਰਨਗੇ ਪਿੰਡ ਵਾਲੇ, ਤਾਂ ਇਹ ਪਿੰਡ ਦੇ ਵਿੱਚ ਜਿਹੜਾ ਹੈਗਾ ਪਾਣੀ ਸਾਡੇ STP ਨੂੰ ਯੂਜ਼ ਕਰ ਸਕਦੇ ਆ। ਪਰ ਇਹੋ ਜਿਹਾ ਕੋਈ ਇਹਨਾਂ ਵੱਲੋਂ ਕੋਈ ਪਹਿਲ ਕਦਮੀ ਜਾਂ ਕੋਈ ਸਾਡੇ ਨਾਲ ਕੋਈ ਸ਼ੇਅਰਿੰਗ ਬੇਸਿਸ ਦੇ ਉੱਪਰ ਕੁਝ ਨਹੀਂ ਕੀਤਾ, ਜਿਸ ਦੇ ਕਰਦੇ ਹੋਏ ਹੁਣ ਸ਼ਹਿਰ ਦੀ ਆਬਾਦੀ ਵੀ ਸਾਡੀ ਪੂਰੀ ਵੱਧ ਗਈ ਹੈਗੀ ਹੈ, ਇੰਡਸਟਰੀ ਵੀ ਬਹੁਤ ਆ ਗਈ ਹੈਗੀ ਹੈ, ਆਬਾਦੀ ਵੀ ਮੈਨੀ ਫੋਲਡ ਟਾਈਮਸ ਗਰੋ ਕਰ ਚੁੱਕੀ ਹੈ। ਉਸ ਕਰਕੇ ਜਿਹੜੀ ਹੁਣ ਸਾਡਾ ਸੀਵਰੇਜ ਟਰੀਟਮੈਂਟ ਪਲਾਂਟ ਹੈ, ਇਹਦੀ 2.75 MLD capacity ਹੈ, ਉਹ ਆਪਣੀ ਕਪੈਸਿਟੀ ਤੋਂ 5 ਗੁਣਾ ਵੱਧ 10 MLD ਦੇ ਉੱਪਰ ਚੱਲਦਾ ਪਿਆ, ਜਿਹਦੇ ਕਰਕੇ ਉਹ ਤਾਂ ਹੋਇਆ ਤਾਂ ਹੈ ਕਿਉਂਕਿ ਪਿੰਡ ਵਾਲਿਆਂ ਨੇ ਉਹ ਜ਼ਬਰਦਸਤੀ ਜਿਹੜਾ ਹੈਗਾ ਆਪਣਾ ਪਿੰਡ ਦਾ ਛੱਪੜ ਦਾ ਪਾਣੀ ਵੱਡੀ ਮੋਟਰ ਲਗਾ ਕੇ ਉਹ ਸਾਰਾ ਇਹਦੇ ਟਰੀਟਮੈਂਟ ਪਲਾਂਟ ਦੇ ਵਿੱਚ ਪਾਤਾ। ਜਦ ਕਿ ਇਹ ਜਦੋਂ ਜਦੋਂ ਸਮੇਂ-ਸਮੇਂ ਸਿਰ ਪਿੱਛੇ ਵੀ ਪਹਿਲਾਂ ਕਰਦੇ ਰਹੇ, ਉਦੋਂ ਵੀ ਇਹਨਾਂ ਨਾਲ ਕੋਈ ਸਾਡਾ ਐਗਰੀਮੈਂਟ ਕੋਈ ਨਹੀਂ ਸੀਗਾ, ਉਹ ਤੋੜ ਦਿੱਤਾ ਗਿਆ। ਇਹਨਾਂ ਨੂੰ ਸ਼ਾਇਦ ਕੋਈ ਰੂਰਲ ਡਿਵੈਲਪਮੈਂਟ ਫੰਡਸ ਦੇ ਵਿੱਚ ਜਾਂ MLA ਸਾਹਿਬ ਵੱਲੋਂ ਕੋਈ ਗ੍ਰਾਂਟ ਵੀ ਦਿੱਤੀ ਗਈ ਸੀ ਵੀ ਆਪਣਾ ਜਿਹੜਾ ਹੈਗਾ ਪਾਣੀ ਨੂੰ ਮੈਨੇਜ ਕਰਨ ਦਾ ਸਿਸਟਮ ਆਪਣਾ ਕਰ ਲੈਣ, ਤੇ ਉਹ I don't know ਇਹਨਾਂ ਨੇ ਸਿਰੇ ਚੜ੍ਹਿਆ ਕਿ ਨਹੀਂ ਚੜ੍ਹਿਆ, ਬਟ ਇਹ ਸਾਡਾ ਸ਼ਹਿਰ ਦਾ ਪਾਣੀ ਜਿਹੜਾ ਟੋਟਲੀ ਇਹਨਾਂ ਨੇ ਮਿਸਯੂਜ਼ ਕਰ ਦਿੱਤਾ ਹੈਗਾ, ਸਾਰਾ ਪਾਣੀ ਗੰਦਾ ਪਾਣੀ ਇਹਦੇ ਵਿੱਚ ਪਾਤਾ, ਸਾਡਾ ਇੰਨਾ ਨੁਕਸਾਨ ਹੋ ਗਿਆ। 40 ਲੱਖ ਰੁਪਏ ਦੇ ਆਸ-ਪਾਸ ਸਾਡੀ ਕੋਸਟ ਦਾ ਡੈਮੇਜ ਹੋ ਚੁੱਕਿਆ ਹੈ, ਜਿਹਦੇ ਵਿੱਚ ਸਾਡੀਆਂ ਫਿਲਟਰਸ, ਮੋਟਰਾਂ, ਸਾਡੇ ਹੋਰ ਟਿਊਬਵੈਲਸ ਸਾਡੇ STP ਦੇ ਵਿੱਚ ਲੱਗੇ ਹੋਏ, ਉਹ ਸਾਰੇ ਡੈਮੇਜ ਹੋ ਗਏ। ਉਸ ਤੋਂ ਇਲਾਵਾ ਸਾਡਾ ਹੋਰ ਇੱਕ ਸੀਵਰੇਜ ਦਾ ਪਾਈਪ ਸੀਗਾ ਟਰੀਟ ਕੀਤਾ ਹੋਇਆ ਪਾਣੀ ਨੂੰ ਬਾਹਰ ਕੱਢ ਕੇ ਲੈ ਕੇ ਜਾਣ ਵਾਸਤੇ, ਉਹ ਪਾਈਪ ਵੀ ਇਹਨਾਂ ਨੇ ਹੌਦੀਆਂ ਬਣਾਉਣ ਦੇ ਸਮੇਂ ਡੈਮੇਜ ਕਰ ਦਿੱਤਾ, ਜਿਹਦੇ ਕਰਕੇ ਵੀ ਸਾਨੂੰ ਬਹੁਤ ਪਿੱਛੇ 15-20 ਦਿਨ ਨੁਕਸਾਨ ਝੱਲਣਾ ਪਿਆ। ਸੋ ਇਸ ਕਰਕੇ ਅਸੀਂ ਜਿਹੜਾ ਹੈ ਐਜ਼ ਪਰ ਰੂਲ ਹਦਾਇਤਾਂ ਦੇ ਹਿਸਾਬ ਨਾਲ ਅਸੀਂ ਇਹਨਾਂ ਨੂੰ ਲਿਖਿਆ ਹੈ ਪ੍ਰਸ਼ਾਸਨ ਨੂੰ ਜਾਂ ਹਾਇਰ ਅਥਾਰਟੀਜ਼ ਨੂੰ ਵੀ ਇਹਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ ਕੀਤੀ ਜਾਵੇ, because ਇਹਨਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ, ਪਿੰਡ ਵਾਲਿਆਂ ਕੋਲ ਵੀ ਅਥਾਰਟੀ ਦੇ ਨਾਲ ਨਹੀਂ ਕੋਈ ਉਹ ਸਿੱਟਦੇ ਪਏ ਪਾਣੀ।
ਸਰ, ਪਿੰਡ ਦੇ ਕੁਝ ਬੰਦਿਆਂ ਵੱਲੋਂ ਉੱਥੇ ਅੱਜ ਇਕੱਠ ਕੀਤਾ ਸੀ, ਉਹਨਾਂ ਦਾ ਕਹਿਣਾ ਵੀ ਜੋ ਮਰਜ਼ੀ ਹੋ ਜਾਵੇ, ਚਾਹੇ ਸਾਡੇ ਪਰਚਾ ਹੋ ਜਾਵੇ, ਵੀ ਧਰਨੇ ਲਾਵਾਂਗੇ, ਅਸੀਂ ਪਾਣੀ ਇੱਧਰੇ ਪਾਵਾਂਗੇ। ਸਰ, ਉਹਦੇ ਅੱਗੇ ਤੁਸੀਂ ਕੀ ਕਾਰਵਾਈ ਕਰੋਗੇ?
ਮੈਂ ਤਾਂ ਉਹਦੇ ਵਿੱਚ ਕੁਝ ਨਹੀਂ ਕਹੂੰਗਾ। ਹਾਇਰ ਅਥਾਰਟੀਜ਼ ਨੂੰ ਇਸ ਬਾਰੇ ਇੰਟੀਮੇਸ਼ਨ ਦੇ ਦਿੱਤੀ ਗਈ ਹੈ। ਹਾਇਰ ਅਥਾਰਟੀਜ਼ ਜਿਹੜੇ ਹੈਗੇ, ਜੋ ਵੀ ਡਿਸੀਜਨ ਹੋਏਗਾ ਉਸੇ ਹਿਸਾਬ ਦੇ ਉੱਪਰ ਕੰਮ ਹੋਏਗਾ, because ਪਿੰਡ ਵਾਲੇ ਵੀ ਹੈਗੇ ਇੱਧਰਲੇ ਪਾਸੇ, ਸ਼ਹਿਰ ਵਾਲੇ ਵੀ, ਉਹ ਵੀ ਇਹਨਾਂ ਦੇ ਭਰਾ ਹੀ ਹੈ, ਆਪਣੇ ਭਰਾ ਹੀ ਹੈ, ਪਿੰਡ ਵਾਲੇ ਵੀ ਆਪਣੇ ਭਰਾ ਹੈ, ਤਾਂ ਦੋਵਾਂ ਨੂੰ ਇੱਕ ਤਰ੍ਹਾਂ ਦਾ ਸੰਤੁਲਨ ਬਣਾ ਕੇ ਜਿਹੜਾ ਹੈਗਾ ਰੱਖਣਾ ਪਏਗਾ, ਸੋ that ਨਾ ਕਿ ਸ਼ਹਿਰ ਵਾਲਿਆਂ ਨੂੰ ਨੁਕਸਾਨ ਹੋਵੇ, ਪਿੰਡ ਵਾਲਿਆਂ ਦਾ ਵੀ ਜਿਹੜਾ ਹੈਗਾ ਉਹ ਆਪਣਾ ਪਹਿਲਾਂ ਵੀ ਅਰੇਂਜਮੈਂਟ ਕਰਦੇ ਸੀਗੇ, ਉਹਨਾਂ ਦਾ ਆਪਣਾ ਟੋਭਾ ਹੈ, ਉਹ ਹੁਣ ਉਹਨਾਂ ਨੇ ਉਹ ਟੋਭਾ ਸਿਸਟਮ ਬੰਦ ਕੀਤਾ ਹੋਇਆ ਹੈ, ਉਹ ਸਾਡੇ ਦੇ ਵਿੱਚ ਜ਼ਬਰਦਸਤੀ ਪਾ ਰਹੇ ਆ ਬਿਨਾਂ ਕਿਸੇ ਪੁਆਇੰਟ ਤੋਂ, ਕੋਈ ਅਪਰੂਵਲ ਨਹੀਂ ਹੈਗੀ ਉਸ ਸੰਬੰਧੀ, ਕੋਈ ਪ੍ਰਵਾਨਗੀ ਨਹੀਂ ਹੈਗੀ ਕਿਸੇ ਅਥਾਰਟੀ ਤੋਂ। ਸੋ ਇਸ ਕਰਕੇ ਇਹਦਾ ਇੱਕ ਬੈਲੈਂਸ ਬਣਾਉਣ ਵਾਸਤੇ ਜਿਹੜਾ ਹਾਇਰ ਅਥਾਰਟੀਜ਼ ਦਿਸ਼ਾ ਨਿਰਦੇਸ਼ ਦੇਣਗੇ, ਉਸ ਹਿਸਾਬ ਨਾਲ ਕੰਮ ਜਿਹੜਾ ਹੈਗਾ ਕੀਤਾ ਜਾਏਗਾ।